ਪਹਿਲੀਆਂ ਸਰਕਾਰਾਂ ਦੇ ਵੇ ਲੋਕ 크리스마ਸ ਦਾਤ ਦਿਹਾੜਾ ਸੁੱਭਾ ਪਧਰਤੇ ਮਨਾਇਆ ਜਾਂਦਾ ਸੀ ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੋਂਦ ਦੇ ਵਿੱਚ ਆਈ ਆ 크리스마ਸ ਦੇ ਤਿਉਹਾਰ ਤੇ ਕਦੀ ਵੀ ਸੁੱਭਾ ਪਧਰੀ ਸਮਾਗਮ ਨਹੀਂ ਕਰਾਇਆ ਗਿਆ ਜਿਸ ਕਾਰਨ ਮਸੀਹ ਭਾਈਚਾਰੇ ਦੇ ਵਿੱਚ ਰੋਸ ਵਧ ਗਿਆ ਹੈ ਇਸ ਰੋਸ ਦੇ ਚੱਲਦੇ ਹੀ ਮਸੀਹ ਭਾਈਚਾਰੇ ਦੇ ਕੁਝ ਆਗੂਆਂ ਨੇ ਆਪਣਾ ਸਮਾਗਮਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਿਸੇ ਵੀ ਆਗੂ ਨੂੰ ਨਾ ਬੁਲਾਉਣ ਦਾ ਐਲਾਨ ਕਰ ਦਿੱਤਾ ਦੱਸਦੇ ਕਿ ਇਕੱਠੇ ਹੋਏ ਮਸੀਹ ਭਾਈਚਾਰੇ ਦੇ ਵੱਖ-ਵੱਖ ਆਗੂਆਂ ਨੇ ਕਿਹਾ कि ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਮਸੀਹ ਪਾਚਾਰਿਆਂ ਨੂੰ ਅਣਗੋਲਿਆ ਕੀਤਾ ਜਾ ਰਿਹਾ ਹੈ ਪਿਛਲੀਆਂ ਸਰਕਾਰਾਂ ਦੇ ਸਮੇਂ ਚਾਹੇ ਉਹ ਅਕਾਲੀ ਦਲ ਭਾਜਪਾ ਸਰਕਾਰ ਸੀ ਜਾਂ ਕਾਂਗਰਸ ਸਰਕਾਰ ਸੀ ਹਮੇਸ਼ਾ ਹੀ ਹਰ ਸਾਲ ਸਾਡੇ ਦਿਨ ਤੇ ਰਾਜ ਪਦਰੀ ਸਮਾਗਮ ਕਰਾਇਆ ਜਾਂਦਾ ਸੀ ਪਰ ਉਹਨਾਂ ਨੂੰ ਬੇਹਦ ਸੋਚ ਦੇ ਨਾਲ ਕਹਿਣਾ ਪੈ ਰਿਹਾ ਕਿ ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਮੇਂ ਇਹ ਤੀਸਰਾ ਵੱਡਾ ਦਿਨ ਆ ਰਿਹਾ ਪਰ ਪੰਜਾਬ ਸਰਕਾਰ ਨੇ ਕੋਈ ਵੀ ਸੂਬਾ ਪਦਰੀ ਪ੍ਰੋਗਰਾਮ ਨਹੀਂ ਕਰਵਾਇਆ ਪਰ ਮੈਂ ਨਾਲ ਇੱਕ ਬੇਨਤੀ ਕਰਨਾ ਸਾਰੇ ਪੰਜਾਬੀਆਂ ਨੂੰ ਜਿੰਨੇ ਪੰਜਾਬ ਦੇ ਚ ਵਸਦੇ ਸਾਈ ਭਾਈਚਾਰੇ ਦੇ ਲੋਕ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਬਾਅਦ ਇਹ ਲਗਾਤਾਰ ਤੀਜਾ ਵੱਡਾ ਦੇਣਾ ਜਿਸ ਵੱਡੇ ਦਿਨ ਨੂੰ ਪਿਛਲੀਆਂ ਸਾਰੀਆਂ ਸਰਕਾਰਾਂ ਰਾਜ ਪਦਰੀ ਤੌਰ ਤੇ ਮਨਾਉਂਦੀਆਂ ਰਹੀਆਂ ਨੇ ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਹਿਬਾਨ ਆਪਣੀ ਪੂਰੀ ਕੈਬਨਟ ਨੂੰ ਨਾਲ ਲੈ ਕੇ ਤੇ ਇਸਾਈ ਭਾਈਚਾਰੇ ਨੂੰ ਖੁਸ਼ੀ ਦੇ ਦਿਹਾੜੇ ਵਧਾਈਆਂ ਦੇਣ ਦੇ ਲਈ ਆਉਂਦੇ ਰਹੇ ਨੇ ਪਰ ਇਸ ਸਾਲ ਫੇਰ ਤੇ ਲਾਸਟ ਜਿਹੜੇ 2 ਸਾਲ ਲੰਘ ਕੇ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੇ ਉਹਨਾਂ ਦੀ ਪੂਰੀ ਕੈਬਨਿਟ ਨੇ ਇਹ ਇੱਕ ਵਾਰ ਵੀ ਜਿਹੜਾ ਵੱਡਾ ਦਿਨ ਆ ਉਹਨੂੰ ਰਾਜਪਦਰੀ ਤੌਰ ਤੇ ਨਹੀਂ ਮਨਾਇਆ ਜਿਸ ਦੇ ਨਾਲ ਪੰਜਾਬ ਦੇ ਵਿੱਚ ਵਸਦੇ ਖਾਸ ਕਰਕੇ ਗਰਦਾਸਪੁਰ ਜਿਹੜਾ 크ਰਿਸਚੀਅਨਸ ਦਾ ਹੱਬ ਆ ਉਹਨਾਂ ਦੇ ਵਿੱਚ ਬੜਾ ਵੱਡਾ ਰੋਸ ਆ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਇਸਾਈ ਭਾਈਚਾਰੇ ਨੂੰ ਬਿਲਕੁਲ ਵੀ ਆਪਣਾ ਨਹੀਂ ਸਮਝਦੀ ਅਸੀਂ ਤਾਂ ਇਸਾਈ ਭਾਈਚਾਰੇ ਦੇ ਲੋਕ ਇੱਕ ਹੀ ਹਿਤਾਰ ਸਾਰਾ ਸਾਲ ਦੇ ਵਿੱਚ ਮਨਾਉਂਦੇ ਆ 크ਿਸਮਸ ਜੋ ਕਿ ਪ੍ਰਭੂ ਯਸ਼ੂ ਦਾ ਜਨਮ ਦਿਹਾੜਾ ਹੈ ਪਰ ਪੰਜਾਬ ਸਰਕਾਰ ਵੱਲੋਂ ਇਹ ਵੱਡਾ ਦਿਨ ਜਿਹੜਾ ਰਾਜਬਤਰੀ ਸਮਾਗਮ ਇਸ ਸਾਲ ਵੀ ਨਾ ਕਰਵਾ ਕੇ ਸਾਡੇ ਨਾਲ ਇੱਕ ਵੱਡਾ ਧੋਖਾ ਕੀਤਾ ਗਿਆ ਵਾ ਤੇ ਮੈਂ ਸਮੁੱਚੇ ਪੰਜਾਬੀਆਂ ਨੂੰ ਜਿਹੜੇ ਸਾਡੇ ਇਸਾਈ ਭਾਈਚਾਰੇ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਪੰਜਾਬ ਦੀ ਜਿਹੜੀ ਸਰਕਾਰ ਆ ਜਾਂ ਉਹਦੇ ਅਮੈਲੇ ਨੇ ਜਾਂ ਮੁੱਖ ਮੰਤਰੀ ਨੇ ਇਹਨਾਂ ਨੂੰ ਕਿਸੇ ਨੂੰ ਵੀ ਇਹਨਾਂ ਵੱਡੇ ਦਿਨ ਦੇ ਜਿਹੜੇ ਜਿੰਨੇ ਵੀ ਸਮਾਗਮ ਹੋ ਰਹੇ ਨੇ ਜਾਂ ਚਰਚ ਦੇ ਵਿੱਚ ਕਿਸੇ ਨੂੰ ਵੀ ਇਹਨਾਂ ਦੇ ਅchna ਵਣ ਦਿੱਤਾ ਜਾਏ ਤਾਂ ਕਿ ਜਿਹੜਾ ਇਹਨਾਂ ਨੂੰ ਪਤਾ ਲੱਗੇ ਕਿ ਸਾਈ ਭਾਈ ਚਾਰੇ ਦੇ ਵਿੱਚ ਰੋਸ ਆ ਮੈਂ ਮੰਗਤ ਮਸੀਹ ਥੇ ਤਿੱਖਾ ਕੈਥੋਲਿਕ ਚਰਚ ਸੋਲ ਦਾ ਕੈਸ਼ੀਅਰ ਆਂ ਜੀ ਪਿਛਲੇ 3 ਸਾਲਾਂ ਤੋਂ ਸਾਡੇ ਰਾਜ ਪਦਰੀ ਕੋਈ ਵੀ ਕ੍ਰਿਸਮਸ ਦਾ ਦਿਹਾੜਾ ਨਹੀਂ ਮਨਾਇਆ ਜਾ ਰਿਹਾ ਜਦ ਕਿ ਪਹਿਲੀਆਂ ਸਰਕਾਰਾਂ ਜੋ ਸੀ ਉਹਨਾਂ ਨੇ ਚਾਹੇ ਕਾਂਗਰਸ ਦੀ ਸਰਕਾਰ ਹੋਵੇ ਚਾਹੇ ਅਕਾਲੀ ਦੀ ਅਕਾਲੀ ਦਲ ਦੀ ਸਰਕਾਰ ਹੋਵੇ ਉਹਨਾਂ ਸਾਰੀਆਂ ਸਰਕਾਰਾਂ ਨੇ ਰਾਜ ਪੱਧਰੀ ਤੌਰ ਤੇ ਕ੍ਰਿਸਮਸ ਮਨਾਇਆ ਹਰ ਸਾਲ ਬਟ ਇਹ ਸਰਕਾਰ ਜੋ ਹੈ ਇਸ ਨੇ ਸਾਡੀ ਕੋਈ ਸਾਰ ਨਹੀਂ ਲਈ ਮਸੀਹ ਭਾਈਚਾਰੇ ਦੀ ਕੋਈ ਸਾਰ ਨਹੀਂ ਲਈ ਤੇ ਇਸ ਕਰਕੇ ਸਾਰੇ ਖਾਸ ਕਰਕੇ ਗੁਰਦਾਸਪੁਰ ਦੇ ਮਸੀਹ ਭਾਈਚਾਰੇ ਜਿੰਨਾ ਵੀ ਆ ਇਹਨਾਂ ਵਿੱਚ ਕਾਫੀ ਰੋਸ ਆ ਮੈਂ ਤੇ ਇਹੀ ਕਵਾਂਗਾ ਕਿ ਇਸ ਸਰਕਾਰ ਦੇ ਕਿਸੇ ਵੀ ਨਮਾਇਦੇ ਨੂੰ ਨਾ ਬੁਲਾਇਆ ਜਾਵੇ ਦੇਖੋ ਜੀ ਸਾਨੂੰ ਕੀ ਲੋੜ ਆ ਇਹ ਤੇ ਉਹਨਾਂ ਨੂੰ ਪਤਾ ਆ ਨਾ ਪਹਿਲੀਆਂ ਸਰਕਾਰਾਂ ਜੋ ਸੀ ਉਹ ਕਿਹੜੀ ਉਹਨਾਂ ਨੂੰ ਕਿਹੜਾ ਹੀ ਇਨਵਿਟੇਸ਼ਨ ਦਿੰਦੇ ਰਹੇ ਆ ਇਹਨਾਂ ਨੂੰ ਆਪ ਚਾਹੀਦਾ ਆ ਕਿ ਸਾਡੇ ਨਾਲ ਸੰਪਰਕ ਕਰਨ ਪਈ ਅਸੀਂ ਰਾਜਪਦਰ ਤੌਰ ਤੇ ਆਪਾਂ クリスマス ਮਨਾਈਏ ਤੇ ਸਾਨੂੰ ਕੋਈ ਜ਼ਰੂਰਤ ਨਹੀਂ ਜੀ ਇਹ ਸਰਕਾਰ ਤਾਂ ਕਦੀ ਕੋਈ ਸਾਰ ਨਹੀਂ ਲੈਂਦੀ ਸਾਡੀ